ਆਪਣੇ ਬੇਟੇ ਦਾ ਕੀਤਾ ਸੀ ਜੀ ਮਰਜੀ ਕੀਤੀ ਸੀ ਬੇਟੀ ਦੀ ਪੱਕੀ ਮਰਜੀ ਦੀ ਤੇ ਅਮਨਪ੍ਰੀਤ ਕੌਰ ਹੈਗੀ ਆ ਆਪਣੇ ਗੇਤੀ ਪਿੰਡ ਤੋਂ ਤੇ ਇਹਦੀ ਮਾਂ ਦਾ ਬਹੁਤੇ ਵਿੱਚ ਰਿਸ਼ਤਾ ਹੋ ਗਿਆ ਸੀ ਰਮਨ ਮੱਜਰੀ ਰਮਨ ਮੱਜਰੀ ਦੀ ਮਾਂ ਤੇ ਇਹਦੇ ਪਿਤਾ ਦਰਬਾਰਾ ਸਿੰਘ ਤੇ ਇਹਦੀ ਨਾਨੀ ਮਨਿੰਦਰ ਕੌਰ ਨੇ ਇਹ ਨਾਨੀ ਰਿਸ਼ਤਾ ਕੀਤਾ ਤੇ ਇਹਦੀ ਸੈਕਟਰ ਦੀ ਅਮਨਪ੍ਰੀਤ ਕੌਰ ਦੀ ਇੱਕ ਬੱਬੂ ਲਾਉਂਦੀ ਹੈਗੀ ਆ ਕੁੜੀ ਇਹਨਾਂ ਦੀ ਇਹਦੀ ਸਗੀ ਭੈਣ ਹੈਗੀ ਆ ਤੇ ਇੱਕ ਸੰਦਾ ਹੈਗਾ ਮਨਵਿੰਦਰ ਸਿੰਘ ਸੰਦਾ ਇਦਾ ਭਰਾ ਇਹਨਾਂ ਨੇ ਸਾਰਿਆਂ ਨਾਲ ਮਿਲ ਕੇ ਰਿਸ਼ਤਾ ਕੀਤਾ ਸੀ ਸਾਡਾ ਕੋਈ ਦੇਣ ਨਹੀਂ ਸੀ ਹੋਇਆ ਨਾ ਅਸੀਂ ਜਾਂ ਕੋਈ ਸਾਡੀ ਮੰਗ ਸੀ ਤੇ ਇਹ ਇਹਨੇ ਕੁੜੀ ਨੇ ਐਲਟਸ ਕੀਤੀ ਹੋਈ ਸੀ ਇਹ ਕਹਿੰਦੇ ਵੀ ਸਾਡੀ ਕੁੜੀ ਦੀ ਐਲਟਸ ਕੀਤੀ ਹੋਈ ਆ ਤੇ ਮਾਂ ਵੀ ਚਲੋ ਕੋਈ ਗੱਲ ਨਹੀਂ ਵੀ ਮੇਰਾ ਵੀ ਬੇਟਾ ਹੈਗਾ ਤੇ ਜੇ ਕੁੜੀ ਨੇ ਐਲਟਸ ਕੀਤੀ ਹੋਈ ਆ ਚਲੋ ਆਪਾਂ ਕੁੜੀ ਨੂੰ ਬਾਹਰ ਭੇਜ ਦਿੰਨੇ ਤੇ ਬੇਟਾ ਵੀ ਆਪਣਾ ਬਾਹਰ ਚੱਲ ਜਾਏਗਾ ਤੇ ਜਾ ਕੇ ਦੋਏ ਆਪਣੀ ਵਧੀਆ ਜ਼ਿੰਦਗੀ ਆਪਣੀ ਬਤੀਤ ਕਰਨਗੇ ਆਪਣਾ ਕੈਰੀਅਰ ਮਣਾਉਣਗੇ ਆ ਤੇ ਇਹਨਾਂ ਨੇ ਉੱਥੇ ਜਾ ਕੇ ਕੁੜੀ ਨੇ ਪ੍ਰੋਪਰ ਕਰਤਾ ਇੱਕ ਵਾਰੀ ਵੀ ਜਾ ਕੇ ਮੇਰੇ ਬੇਟੇ ਨੂੰ ਫੋਨ ਨਹੀਂ ਕੀਤਾ ਨੰਨ ਗੱਲ ਤਾਂ ਇਹ ਹੈਗੀ ਸਿੱਖੀ ਰੀਤੀ ਰਿਵਾਜਾਂ ਦੇ ਮੁਤਾਬਕ ਇਹਨਾਂ ਦਾ ਵਿਆਹ ਹੋਇਆ ਸਾਰਾ ਖਰਚਾ ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਰਾ ਖਰਚਾ ਮੈਂ ਆਪ ਕੀਤਾ ਤੁਸੀਂ ਤੁਹਾਡਾ ਕਿੰਨਾ ਪੈਸਾ ਲੱਗਿਆ ਬਾਹਰ ਭਿੰਤੇ ਲੜਤੂ ਅ ਤਕਰੀਬਨ 27 ਲੱਖ ਦੇ ਗਿਣਟ ਚ ਮੇਰਾ ਖਰਚਾ ਹੋ ਗਿਆ ਤੇ 1.66 ਲੱਖ ਦਾ ਮੈਂ ਲੋਨ ਕਰਾਇਆ ਜਿਹੜਾ ਸਟੱਡੀ ਲੋਨ ਸੀ ਉਹ ਕੁੜੀ ਦਾ ਗਰੰਟਡ ਅਸੀਂ ਤੰਨੇ ਆ ਮੈਂ ਤੇ ਮੇਰਾ ਬੇਟਾ ਤੇ ਮੇਰੀ ਮਿਸਿਸ ਹਨੁਮਨਪ੍ਰੀਤ ਕੌਰ ਤੇ ਗੁਰਜਿੰਦਰ ਸਿੰਘ ਦੋਨੇ ਰਿਲੇਸ਼ਨ ਚ ਰਹੇ ਉਧਰ ਉਧਰ ਹੀ ਘੁੰਮਦੇ ਰਹੇ ਪਰ ਵੱਟ ਗੱਲ ਇਹ ਹੈਗਾ ਵੀ ਇਹ ਕੁੜੀ ਕਿਸਨਗੜ ਨਹੀਂ ਆਈ ਅੱਛਾ ਤੁਹਾਡੇ ਘਰ ਨਹੀਂ ਘਰ ਨਹੀਂ ਆਈ ਹੈਗੀ ਤੁਹਾਨੂੰ ਜੋ ਸ਼ੱਕ ਪਿਆ ਕੋਈ ਸ਼ੱਕ ਇਹਨਾਂ ਤੇ ਪਿਆ ਸ਼ੱਕ ਪਿਆ ਫਿਰ ਮੈਂ ਐਗਰੀਮੈਂਟ ਕੀਤਾ ਫਿਰ ਜਿਹੜੀ ਦੀ ਕੁੜੀ ਦੀ ਦਾਦੀ ਸੀ ਦਾਦੀ ਕਹਿੰਦੀ ਕਹਿੰਦੀ ਵੀ ਮੈਂ ਕਰੀਆ ਵੀ ਇਹਨੂੰ ਤੁਸੀਂ ਕੁੜੇ ਨੂੰ ਲੈ ਜਾਓ ਤੇ ਜਿਹੜੀ ਕੁੜੀ ਦੀ ਮਾਂ ਸੀ ਉਹ ਕਹਿੰਦੀ ਕਹਿੰਦੀ ਵੀ ਨਹੀਂ ਵੀ ਜਿਹੜਾ ਇਹਦਾ ਹੈਗਾ ਸਿਸਟਮ ਉਥੇ ਇਹਦੇ ਬਾਪ ਦੀ ਡੈਥ ਹੋਣ ਕਰਕੇ ਜਿਹੜਾ ਇਹਦਾ ਜ਼ਮੀਨ ਜਾਇਦਾਦ ਹੈਗੀ ਸੀ ਇਹਦੀ ਦਾਦੀ ਦੇ ਨਾਂ ਤੇ ਦੀ ਕਹਿੰਦੀ ਮੈਂ ਖਰਚੇ ਕਰਾਂਵਾਂਗੇ ਮੈਂ ਵੀ ਇਸ ਤੇ 1 ਰੁਪਿਆ ਵੀ ਨਹੀਂ ਲੈਣਾ ਹੈਗਾ ਇਹਨੂੰ 2 2 ਕਿਲੇ ਜ਼ਮੀਨ ਤੇ ਵੀ ਆਉਂਦੇ ਸੀ ਅਸੀਂ ਨੇ ਜ਼ਮੀਨ ਲੈਣ ਤੋਂ ਵੀ ਇਨਕਾਰ ਕਰਤਾ ਵੀ ਮੈਂ ਤਾਂ ਕੱਢਲੀ ਵੀ ਨਹੀਂ ਲਈ ਹੈਗੀ ਜ਼ਮੀਨ ਦੀ ਮੇਜੀ ਨੇ ਤੀਵ ਦੇਤੀ ਉਹਨੇ ਰੱਖਿਆ ਕੀ ਤੇ ਵੀ ਆਪਦੀ ਜ਼ਮੀਨ ਦਾ ਤੁਸੀਂ ਆਪ ਅਡਜਸਟਮੈਂਟ ਕਰੋ ਵੀ ਮੈਂ ਨਹੀਂ ਇਹ ਚੀਜ਼ ਦੇ ਨਾਲ ਏਗਰੀ ਹੈਗਾ ਤੇ ਇਹ ਕਹਿੰਦੀ ਵੀ ਨਹੀਂ ਚੱਲ ਕੋਈ ਗੱਲ ਨਹੀਂ ਵੀ ਤੁਸੀਂ ਕੁੜੀ ਨੂੰ ਕੈਨੇਡਾ ਜਾਣ ਦੋ ਵੀ ਦੇ ਕੁੜੀ ਗੁਰਜਿੰਦਰ ਸਿੰਘ ਨੂੰ ਉੱਥੇ ਬੁਲਾ ਲੇਗੀ ਉੱਥੋਂ ਪੀਆਰ ਹੋਣ ਤੋਂ ਬਾਅਦ ਇੱਥੇ ਕਿਸ ਨੂੰ ਘੜਾਉਣਗੇ ਮੈਂ ਚਲੋ ਕੋਈ ਗੱਲ ਹੀ ਅਸੀਂ ਨਾਲ ਸਹਿਮਤ ਹੋ ਗਏ ਚੀਜ਼ ਦੇ ਤੇ ਸਾਰੇ ਖਰਚੇ ਪੱਤੇ ਤਕਰੀਬਨ ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਰਾ ਖਰਚਾ ਪੱਤਾ ਖੁਦ ਮੈਂ ਆਪ ਕੀਤਾ ਹੈ ਟੋਟਲ ਕਿੰਨਾ ਸੀਗਾ ਤੇ ਕੀ ਕੁਝ ਹੋਇਆ ਜੀ ਇਹਦਾ ਟੋਟਲ ਸਾਰਾ ਖਰਚਾ ਜੀ ਆਪਾਂ ਲਾਉਣੇ ਹੈਗਾ 27,67,000 ਰੁਪਇਆ ਖਰਚਾ ਆਇਆ ਜੀ ਜਿਹਦੇ ਵਿੱਚੋਂ 50,000 ਰੁਪਇਆ ਇਹਨਾਂ ਦਾ ਮੇਰੇ ਲਵੇ ਆਇਆ ਮੇਰੇ ਨਾਲ ਦਾ 50000 ਰੁਪਇਆ ਕੱਟ ਕੇ 17000 ਰੁਪਇਆ ਮੈਂ ਹੋਰ ਕੱਟਤਾ ਤਕਰੀਬਨ 27 ਲੱਖ ਰੁਪਇਆ ਮੈਂ ਇਹਨਾਂ ਨੂੰ ਕਿਹਾ ਵੀ ਮੇਰਾ 27 ਲੱਖ ਰੁਪਇਆ ਮੇਰਾ ਖਰਚਾ ਆ ਗਿਆ ਜੀ ਤੁਸੀਂ ਲੜਕੇ ਦੇ ਪਰਿਵਾਰ ਬਣਾਉਣ ਨਾਲ ਹੀ ਗੱਲ ਕੀਤੀ ਵੀ ਜਿਹੜਾ ਹੈਗਾ ਫੋਮ ਵੀ ਕਰੀ ਗਿਆ ਤੁਹਾਨੂੰ ਵੀ ਫੋਨ ਕਰਦੇ ਉਹ ਕਿਹਾ ਜੀ ਉਹ ਕਹਿੰਦੇ ਵੀ ਕੁੜੀ ਫੋਨ ਕਰੇਗੀ ਇੱਕ ਵਾਰੀ ਵੀ ਕੁੜੀ ਨੇ ਜਾ ਕੇ ਮੇਰੇ ਬੇਟੇ ਨੂੰ ਫੋਨ ਨਹੀਂ ਕੀਤਾ ਕਿੰਨੇ ਸਾਲ ਹੋ ਗਏ ਹੁਣ ਸੇ ਉਹ ਗਈ ਆ ਜੀ 2 ਜਨਵਰੀ 23 ਦੀ ਗਈ ਹੋਈ ਆ ਜੀ ਤੇ ਤਕਰੀਬਨ 1 ਸਾਲ 6 ਮਹੀਨੇ ਹੋ ਗਏ ਜੀ ਗਈ ਨੂੰ ਡੇਢ ਸਾਲ ਮਗਰੋਂ ਹਾਂ ਡੇਢ ਸਾਲ ਦਾ ਤਕਰੀਬਨ ਗੇੜ ਹੋ ਗਿਆ ਜੀ ਆਪਣੇ ਪੇਕੇਆਂ ਨਾਲ ਤਾਂ ਗੱਲ ਕਰਦੀ ਹੁੰਦੀ ਆ ਆਪਦੇ ਪੇਕੇਆਂ ਦੇ ਨੈਟਵਰਕ 'ਚ ਹੈਗੀ ਆ ਚਲੋ ਅਸੀਂ ਕਹਿੰਦੇ ਰਹੇ ਸੀ ਤੁਸੀਂ ਕੁੜੀ ਕਾਗਜ਼ ਪੱਤਰ ਭੇਜੇ ਸੀ ਆਪਣੇ ਬੇਟੇ ਦੀ ਫਾਈਲ ਲਈਏ ਤੇ ਕੁੜੀ ਕਾਗਜ਼ ਪੱਤਰ ਭੇਜਦੀ ਰਹੀ ਆਪਦੀ ਮਾਂ ਨੂੰ ਹੁਣ ਵਟਸਐਪ ਤੇ ਭੇਜਦੀ ਰਹੀ ਉਹਦੀ ਮਾਂ ਜਦੋਂ ਸਾਨੂੰ ਪ੍ਰੋਵਾਈਡ ਕਰਾਉਂਦੀ ਸੀ ਕਾਗਜ਼ ਪੱਤਰ ਉਹਨਾਂ ਦੀ ਡੇਟ ਲੰਘ ਚੁੱਕੀ ਹੁੰਦੀ ਸੀ ਉਹਨਾਂ ਨੇ ਹਾਂਜੀ ਕਿੰਨੀ ਵਾਰੀ ਭੇਜ ਇਸ ਤਰ੍ਹਾਂ ਕਿੰਨੀ ਵਾਰੀ ਉਹਨੇ ਇੱਕ ਵਾਰੀ ਭੇਜੀ ਸੀ ਇਹਨੇ ਸਾਨੂੰ ਤਕਰੀਬਨ ਤਿੰਨ ਚਾਰ ਦਿਨ ਚ ਦਿੱਤੇ ਹੋਏ ਡਾਕੂਮੈਂਟ ਆ ਪਹਿਲਾਂ ਇਹਨਾਂ ਨੇ ਕਾਗਜ਼ ਦੂਜੇ ਰੋੜਾ ਮੋਬਾਈਲ ਦੇ ਫੋਟੋ ਖਿੱਚ ਕੇ ਭੇਜਤੇ ਤੇ ਏਜੰਟ ਕਹਿੰਦਾ ਵੀ ਇਦਾਂ ਨਹੀਂ ਚੱਲਦਾ ਹੈਗੇ ਵੀ ਉਹਨਾਂ ਨੂੰ ਪੀਡੀਐਫ ਮੰਗਾ ਕੇ ਮਂਗਾਓ ਤੁਸੀਂ ਚਲੋ ਪੀਡੀਐਫ ਐਸ ਐਚਓ پاسੋਂ ਦੇ ਤੇ ਕਹਿਣ ਤੇ ਇਹਨਾਂ ਨੇ ਕੁਝ ਡਾਕੂਮੈਂਟ ਪੀਡੀਐਫ ਮੰਗਾ ਕੇ ਦਿੱਤੇ ਸਾਨੂੰ ਤੇ ਜਿਹੜਾ ਕਾਲਜ ਦਾ ਲੈਟਰ ਸੀ ਉਹ ਨਹੀਂ ਸਾਨੂੰ ਦਿੱਤਾ ਹੈਗਾ ਜਿਹੜੀ ਬੈਂਕ ਸਟੇਟਮੈਂਟ ਦੀ ਉਹ ਨਹੀਂ ਉਹਨੇ ਸਾਨੂੰ ਲੇਟੈਸਟ ਦਿੱਤੀ ਹੈਗੀ ਤੇ ਕੁੜੀ ਜਿੱਥੇ ਰਹਿੰਦੀ ਸੀ ਉਹਦੇ ਸਾਨੂੰ ਕੋਈ ਉਹਨਾਂ ਨੇ ਕੋਈ ਸਟੇਟਮੈਂਟ ਨਹੀਂ ਦਿੱਤੀ ਹੈਗੀ ਵੀ ਕੁੜੀ ਆ ਜਗ੍ਹਾ ਤੇ ਇੱਥੇ ਰਹਿ ਰਹੀ ਹੈ ਆ ਰੂਮ ਦੇ ਰੈਂਟ ਦੇ ਰਹਿ ਰਹੀ ਹੈ ਤੇ ਜਦੋਂ ਫਾਈਲ ਅਪਲਾਈ ਕਰਨੀ ਸੀ ਸਾਰਾ ਚੀਜ਼ਾਂ ਮੈਂਸ਼ਨ ਹੋਣੀ ਐ ਸੀ ਵਿੱਚ ਤੇ ਇਹ ਚੀਜ਼ਾਂ ਸਾਨੂੰ ਪ੍ਰੋਵਾਈਡ ਨਹੀਂ ਕਰਾਈਆਂ ਤੇ ਨੰਬਰ 2 ਉੱਤੇ ਜਿਹੜੀ ਉੱਥੇ ਕੁੜੀ ਜੌਬ ਕਰਦੀ ਹੈ ਏਜੰਟ ਨੇ ਕਹਿੰਦੀ ਵੀ ਜੌਬ ਲੈਟਰ ਵੀ ਚਾਹੀਦਾ ਆਪਾਂ ਨੂੰ ਵੀ ਕਿੱਥੇ ਕੰਮ ਕਰਦੀ ਆ ਉਹ ਸਾਨੂੰ ਜੋਬ ਲੈਟਰ ਵੀ ਸਾਨੂੰ ਪ੍ਰੋਵਾਈਡ ਨਹੀਂ ਕਰਾਇਆ ਹੈਗਾ ਜੇ ਅਸੀਂ ਨੇ ਕੁੜੀ ਦੀ ਮਾਂ ਤੱਕ ਪਹੁੰਚ ਕੀਤੀ ਬੱਚ ਬੰਦੇ ਪਾ ਕੇ ਤੇ ਉਹ ਕਹਿੰਦੀ ਆ ਵੀ 나ਸ ਤੁਹਾਨੂੰ ਅਸੀਂ ਜੋਬ ਲੈਟਰ ਦੀਏ ਨਾ ਅਸੀਂ ਕੁੜੀ ਨੂੰ ਇਹ ਦੱਸਿਆ ਵੀ ਕਿ ਰਹਿ ਕਿੱਥੇ ਰਹੀ ਹੈ ਤੇ ਉਹਨੇ ਟਾਲ ਮਟੋਲੇ ਸਾਨੂੰ ਕਰਦੀ ਰਹੀ ਆ ਜੀ ਤੇ ਤੁਸੀਂ ਫਿਰ ਐਫ ਆਈ ਆਰ ਕਰਾਇਆ ਸੀ ਹਾਂ ਤੇ ਮੈਂ ਦਰਖਾਸਤ ਦਿੱਤੀ ਮਹਾਂ ਜੋਗ ਐਸ ਐਸ ਪੀ ਸਾਹਿਬ ਦੇ ਉਹਨਾਂ ਨੇ ਦਰਖਾਸਤ ਮਾਰਕ ਕੀਤੀ ਐਸ ਪੀ ਹੈੱਡ ਕੁਆਰਟਰ ਨੂੰ ਜੀ ਮੈਡਮ ਹਰਮੰਤ ਕੌਰ ਨੂੰ ਮੈਡਮ ਹਰਮੰਤ ਕੌਰ ਨੇ ਸੁਣਵਾਈ ਕੀਤੀ ਉਹਨਾਂ ਨੂੰ ਕਿਹਾ ਵੀ ਤੁਸੀਂ ਅਰਜ਼ੀ ਦੇ ਡਾਕੂਮੈਂਟ ਮੰਗਾ ਕੇ ਦੋਨੇ ਇਹਨਾਂ ਦੀ ਪੇਮੈਂਟ ਦੋ ਮੇਰੇ ਤੋਂ ਇਹਨਾਂ ਨਾਲ ਪ੍ਰੋਡ ਕਰ ਰਹੇ ਹੋ ਤੇ ਉਹਨਾਂ ਨਾਲ ਵੀ ਕਾਲਮ ਕਾਲ ਕਰਦੇ ਰਹੇ ਫਿਰ ਇਹਨਾਂ ਨੇ ਐਪਲੀਕੇਸ਼ਨ ਦਿੱਤੀ ਵੀ ਜਿਹੜੀ ਸਾਡੀ ਸੁਣਵਾਈ ਹੈ ਕਿਸੇ ਹੋਰ ਅਫਸਰ ਤੋਂ ਕਰਾਈ ਜਾਵੇ ਜਸਪਾਲ ਕੌਰ ਨੇ ਐਪਲੀਕੇਸ਼ਨ ਦਿੱਤੀ ਜੀ ਚਲੋ ਉਹ ਸਾਹਮਣੇ ਉਹਨਾਂ ਦੀ ਮਨਜ਼ੂਰ ਕਰਕੇ ਜਿਹੜੀ ਸਾਡੀ ਦਰਖਾਸਤ ਸੀ ਤੇ ਸਪੈਸ਼ਲ ਬ੍ਰਾਂਚ ਕਰੈਮ ਸਪੈਸ਼ਲ ਬ੍ਰਾਂਚ ਐਸਪੀ ਜਸਵੀਰ ਸਿੰਘ ਜੀ ਦੇ ਸਾਡੀ ਚਲੀ ਗਈ ਜੀ ਉਹਨਾਂ ਨੇ ਸਰਵਾਈ ਕੀਤੀ ਬਹੁਤ ਵਧੀਆ ਅਫਸਰ ਨੇ ਤੇ ਉਹਨਾਂ ਨੇ ਵੀ ਕਿਹਾ ਉਹਨਾਂ ਨੂੰ ਵੀ ਤੁਸੀਂ ਇਹਨਾਂ ਨਾਲ ਧੋਖਾ ਧੜੀ ਕਰ ਰਹੇ ਹੋ ਵੀ ਤੁਹਾਡੀ ਕੁੜੀ ਦਾ ਵੀ ਪਰਚਾ ਹੋਊਗਾ ਨਹੀਂ ਮੈਂ ਤੁਸੀਂ ਇਹਨਾਂ ਦਾ ਕਾਗਜ਼ ਪੱਤਰ ਮੰਗਾ ਕੇ ਦੋ ਨਹੀਂ ਇਹਨਾਂ ਨਾਲ ਨਿਬੜੋ ਤੁਸੀਂ ਬਹਿ ਕੇ ਕਿੰਨੀ ਮੀਟਿੰਗਾਂ ਹੋਈਆਂ ਤੁਹਾਡੀਆਂ ਤਕਰੀਬਨ ਘੱਟੋ-ਘੱਟ 20 ਤੇ 25 ਦੇ ਮੀਟਿੰਗਾਂ ਹੋਈਆਂ ਘੱਟੋ-ਘੱਟ ਜੀ ਸਾਡੀਆਂ ਤੇ ਲਾ ਲਓ ਤੁਸੀਂ 19-5-2023 ਦੀ ਮੇਰੀ ਦਰਖਾਸਤ ਦਿੱਤੀ ਹੋਈ ਆ ਜੀ ਜਿਹੜੀ ਦਾ ਜਾ ਕੇ ਨਵਟਾਰਾ ਹੁਣ ਹੋਇਆ ਜੀ ਇਸੇ ਕਰਕੇ ਅਸੀਂ ਦਰਖਾਸਤ ਨੂੰ ਲੰਮਾ ਪਾਉਂਦੇ ਜਾਈਏ ਕਿ ਸਾਡਾ ਨਿਬੜ ਜੇ ਵੇ ਸਾਡਾ ਬੇਟਾ ਬਾਹਰ ਭਗ ਜੇ ਵੇ ਵੀ ਅਸੀਂ ਇਹ ਕੰਮਾਂ ਦੇ ਵਿੱਚ ਨਾ ਪਈਏ ਹੋਣ ਕਿਸੇ ਦੇ ਖਿਲਾਫ ਪਰਚਾ ਦਰਜ ਹੋਇਆ ਹੁਣ ਪਰਚਾ ਖਿਲਾਫ ਦਰਜ ਹੋਇਆ ਹੈਗਾ ਜੀ ਜਸਪਾਲ ਕੌਰ ਦੇ ਤੇ ਉਹਨਾਂ ਦੇ ਪਤੀ ਦਰਬਾਰਾ ਸਿੰਘ ਦੇ ਤੇ ਬਾਕੀ ਔਨਕਰੀ ਮੁਤਾਬਕ ਜੋ ਤਵਦੀਸ਼ ਚੱਲ ਰਹੀ ਹੈ ਜਿਹੜੇ ਜਿਹੜੇ ਦੋਸ਼ੀ ਪਾਏਗੇ ਉਹਨਾਂ ਦੇ ਨਾਮ ਵਿੱਚ ਮੈਂਸ਼ਨ ਕੀਤਾ ਬਿਲਕੁਲ ਬਿਲਕੁਲ ਜੀ ਹਰ ਕਮਾਂ ਮਾਂ ਦਾ ਸੁਪਨਾ ਹੁੰਦਾ ਜੀ ਸਾਡਾ ਧੀ ਪੁੱਤ ਸੈੱਟ ਹੋਵੇ ਜੀ ਮੇਰੇ ਬੱਚੇ ਦਾ ਵੀ ਸੁਪਨਾ ਸੀ ਮੈਂ ਬਾਹਰ ਜਾ ਕੇ ਆਪਣਾ ਸੈੱਟ ਨੋਵਾ ਜੀ ਉਹਦਾ ਵੀ ਕੁੜੀ ਦਾ ਵੀ ਸੁਪਨਾ ਸੀ ਕੁੜੀ ਨੂੰ ਜੇ ਖਰਾਬ ਕੀਤਾ ਹੈਗਾ ਤਾਂ ਉਹਦੀ ਮਾਂ ਨੇ ਜਸਪਾਲ ਕੌਰ ਨੇ ਖਰਾਬ ਕੀਤਾ ਜੀ ਕੁੜੀ ਆਪਦੀ ਮਾਂ ਦੇ ਕਹਿਣੇ ਜੀ ਦੀ ਜੇ ਕੁੜੀ ਸਮੇਂ ਮੁਤਾਬਕ ਆਪਣੇ ਕਾਗਜ਼ ਪੱਤਰ ਭੇਜ ਦਿੰਦੀ ਤਾਂ ਸਾਨੂੰ ਇਹ ਕਾਰਵਾਈਆਂ ਤੇ ਅੱਜ ਦਾ ਜਿਹੜਾ ਸਮਾਂ ਅਸੀਂ ਦੇਖ ਰਹੇ ਹਾਂ ਇਹ ਸਾਨੂੰ ਨਾ ਦੇਖਣਾ ਪੈਂਦਾ ਕਿਉਂਕਿ ਕੱਲ ਨੂੰ ਕਿਸੇ ਤੇ ਹੋਰ ਤੇ ਨਾ ਇਦਾਂ ਦਾ ਹੋਵੇ ਅੱਜ ਸਾਡੇ ਨਾਲ ਹੋਇਆ ਕੱਲ ਨੂੰ ਕਿਸੇ ਹੋਰ ਪਿੰਡ ਪਾਈ ਨਾ ਨਾ ਹੋਵੇ ਤੁਹਾਡੇ ਬੇਟੇ ਨੂੰ ਹੁਣ ਕੀ ਪ੍ਰੋਬਲਮ ਆ ਗਈ ਵਿਆਹ ਤੋਂ ਬਾਅਦ ਗ੍ਰੇਟ ਨੂੰ ਡਿਪਰੈਸ਼ਨ 'ਚ ਰਹਿਣ ਕਰਕੇ ਜੀ ਇਹਨੂੰ ਹੱਡ ਦੀ ਪ੍ਰੋਬਲਮ ਆ ਗਈ ਜੀ ਪਹਿਲਾਂ ਜੀ ਤੇ ਡਾਕਟਰ ਬੱਲਾ ਜੀ ਦੇ ਭਰਤੀ ਰੱਖਿਆ ਜੀ ਇੱਕ ਦਿਨ ਤੇ ਕਰਾਤੇ ਤੇ ਭਰਤੀ ਰਿਹਾ ਤੇ ਉਸ ਤੋਂ ਬਾਅਦ ਇਹਨਾਂ ਨੇ ਚੰਡੀਗੜ੍ਹ ਰੈਪਰ ਕਰਤਾ ਜੀ ਚੰਡੀਗੜ੍ਹ ਪੀਜੀੀ ਤੋਂ ਉਹਦਾ ਲੈਟਰ ਰਿਹਾ ਜੀ ਇਸ ਚੀਜ਼ ਦੀ ਟੈਨਸ਼ਨ ਲੈ ਰਿਹਾ ਉਹ ਟੈਨਸ਼ਨ ਕਰਕੇ ਡਿਪਰੈਸ਼ਨ ਕਰਕੇ ਡਾਕਟਰ ਕਹਿੰਦੇ ਵੀ ਇਹਨੂੰ ਹੋਰ ਕੋਈ ਪ੍ਰੋਬਲਮ ਨਹੀਂ ਹੈ ਕਿਸ ਤਰ੍ਹਾਂ ਦੀ ਡਿਪਰੈਸ਼ਨ ਕਰਕੇ ਇਹਨੂੰ ਇਸ ਚੀਜ਼ ਦੀ ਪ੍ਰੋਬਲਮ ਆਈ ਹੈ ਅੱਛਾ ਇੱਕ ਦਾ ਵੀ ਮੇਰੇ ਪੈਸੇ ਲੱਗਣ ਕਰਕੇ ਨੰਬਰ 2 ਤੇ ਵੀ ਮੇਰੇ ਨਾਲ ਨੰਬਰ ਬਲੌਗ ਚਪਾਉਣ ਕਰਕੇ ਡਿਪਰੈਸ਼ਨ ਚਲੇ ਗਿਆ ਗੁਰਜਿੰਦਰ ਸਿੰਘ ਜਿੰਦਰ ਕੀ ਕੀ ਆਣਾ ਚਾਹੁੰਦੇ ਤੁਸੀਂ ਮਦਦ ਹੈ ਕਿ ਨਾ ਵੀ ਅਸੀਂ ਇਹਨਾਂ ਨੂੰ ਅਮਨਪ੍ਰੇਦ ਕਰਨ ਨੂੰ ਬਾਹਰ ਭੇਜ ਦੇ ਸੀ ਸਾਰਾ ਕਰਦੇ ਅਸੀਂ ਇਹਨੇ ਕਰੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ ਰੌੜ ਕਰ ਕਿੰਨਾ ਕਰੇ 1.5 ਸਾਲ ਹੋ ਗਏ ਗਿੰਨਾ ਨਾਟਕ ਨੂੰ ਫੋਨ ਫੋਨ ਕਰੇ ਮਨਸਾਬ ਮੰਗਦੇ ਨੇ ਮਨਸਾਬ ਮਿਲੇ ਸਾਡੇ ਪੈਸੇ ਕਦੇ ਮਿਲਦੇ ਨਹੀਂ ਜਿਹਦਾ ਇਹ ਮਾਮਲਾ 29 ਲੱਖ ਦਾ ਕਰਿਆ ਜਾ ਰਿਹਾ ਹੈ ਕਰੇ ਫੌਰਨ ਜੀਐਸਆਈ ਕਲਪ ਚੁੱਕ ਕੋਈ ਚੀ ਚਾਹੀਦੀ ਹੈ ਕਿ ਪੁੱਤਰ ਰਕਤ ਸੀ ਜੀ ਦਰਖਾਸਤ ਜਗਤਾਰ ਸਿੰਘ ਵਾਸੀ किशनਗੜ੍ਹ ਗੁਰਦੀਪਰੋਂ ਆ ਮਾਨਜੋ ਸਿੰਘ ਰਸਨਾ ਨੂੰ ਪਾਸ ਦਿੱਤੀ ਉੱਥੇ ਇਸ ਤਰ੍ਹਾਂ ਦੀ ਪੜਤਾਲ ਹੋਈ ਪੜਤਾਲ ਤੋਂ ਹੁਣ ਪ੍ਰੰਤ ਇਹ ਮਾਮਲਾ ਤੁਖਾ ਤੜੀ ਦਾ ਹੁਣ ਕਰਕੇ ਸਾਡੇ ਪਾਸ ਮੁਕੱਦਮਾ ਦਰਜ ਹੋਇਆ ਹੈ। ਇੱਕ ਧਰਤੀ ਜਿਹੜੀ ਅੰਮ੍ਰਿਤਕੌਰ ਹੈ ਉਹ ਬਾਹਰ ਗਈ ਹੈ ਵੀ ਉਹਦੇ ਮਾਤਾ ਪਿਤਾ ਦੀ। ਫਿਰ ਅਸੀਂ ਇਹਨਾਂ ਨੂੰ ਮਿਲ ਆਏ ਸੀ ਪਰਬੰਦ ਜੋ ਐਫ ਆਰ ਦਰਜ ਹੋਇਆ ਉਹਦੇ ਮੁਤਾਬਕ ਜਿਹੜਾ ਮਦਈ ਮੁਕੱਦਮਾ ਇਹਨਾਂ ਨੇ ਖਰਚ ਕੀਤੇ ਸੀ ਪੈਸੇ ਸੀ। ਹੁਣ ਤਫਤੀਸ਼ ਚ ਅੱਗੇ ਜੋ ਵੀ ਤੱਥ ਸਾਹਮਣੇ ਆਉਣਗੇ ਉਹ ਸੰਤਾਕ ਕਿੰਨੇ ਪੈਸੇ ਹੁੰਦਾ ਸੀ ਜਦੋਂ ਇਹ ਟੋਟਲ ਸੀਗਾ ਜੀ 21,67,000 ਰੁਪਏ ਸਾਮਤਨ ਇਹਨਾਂ ਰਕਮ ਖਰਚੀ ਸੀ ਠੀਕ ਹੈ ਜੀ ਬਲਾਈ ਨੇ ਕਿਹਾ ਕਿ ਮੁੰਡੇ ਅਸੀਂ ਮੌਜੂਦਾਨ ਉਸ ਨੋਟਿਸ ਹੈਗਾ ਜਿਹੜਾ ਤਰ ਵੀ ਦਿੱਤਾ ਹੈਗਾ ਉਸ ਤੋਂ ਬਾਅਦ ਜੇ ਆਵੋਗੇ ਤਾਂ ਸਾਵਨ ਬਰਤਾਲ ਕਰਾਂਗੇ ਨਾ ਆਏ ਤਾਂ ਫਿਰ ਅਗਲੀ ਕੱਤੀ ਸਮਝਿਆ ਜਾਵੇ